ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਆਪਾਂ ਇੱਧਰ ਮੁਰਗੇ ਛੱਡ ਲਏ ਆ ਜੀ, ਇੱਧਰ ਫਿਰਦੇ ਆ ਮੁਰਗੇ। ਤੇ ਗਰਮੀ ਬਹੁਤ ਹੋ ਚੁੱਕੀ ਹੈ ਜੀ ਤੇ ਮੀਂਹ ਵੀ ਆਉਣ ਦੀ ਤਿਆਰੀ ਆ, ਬੱਦਲਵਾਈ ਹੋਈ ਪਈ ਆ। ਤੇ ਆਪਾਂ ਇਹਨਾਂ ਨੂੰ ਪਾਈ ਆ ਜੀ ਰੋਟੀ, ਆਪਾਂ ਇਹ ਪਾਈ ਆ ਗਿੱਲੀ ਕਰਕੇ। ਆਓ ਆਓ ਆਓ, ਆਪਾਂ ਇਹਨਾਂ ਦੇ ਮੂਹਰੇ ਧਰਦੇ ਆ। ਤੇ ਲਓ ਜੀ, ਆਪਾਂ ਇੱਧਰ ਪਾਉਣੇ ਆ ਬੂਟਿਆਂ 'ਚ ਪਾਣੀ। ਹੈ ਆਪਣਾ ਜਮੈਣ ਦਾ ਬੂਟਾ ਹੈਗਾ ਤੇ ਉਹ ਫੁੱਲਾਂ ਵਾਲਾ, ਲਾਲ ਫੁੱਲਾਂ ਵਾਲਾ ਪੌਦਾ ਹੈਗਾ। ਤੇ ਮੀਂਹ ਵੀ ਚੜ੍ਹਿਆ ਆਉਂਦਾ ਜੀ, ਬਹੁਤ ਜ਼ਿਆਦਾ ਗਰਮੀ ਹੋਈ ਪਈ ਆ। ਤੇ ਲਓ ਜੀ, ਇੱਧਰ ਗੱਡੀ ਵੀ ਧੋ ਦਿੰਦੇ ਆ ਲੱਗਦੇ ਹੱਥ ਹੀ। ਤੇ ਲਓ ਜੀ, ਆਪਾਂ ਇੱਧਰ ਦੋ ਕੁਲਫੀਆਂ ਲੈ ਲਈਆਂ। ਲੈ ਲੇਂਗੀ? ਹਾਂ। ਤੇ ਲਓ ਜੀ, ਇੱਧਰ ਬਣਾਉਣ ਲੱਗੇ ਆ ਆਪਾਂ ਸਬਜ਼ੀ ਤੋਰੀਆਂ ਦੀ। ਤੇ ਇੱਧਰ ਮੀਂਹ ਵੀ ਚੜ੍ਹਿਆ ਆਉਣ ਲੱਗਾ, ਗੱਜੀ ਜਾਂਦਾ ਰੱਬ। ਤੇ ਆਪਾਂ ਬਾਹਰਲੇ ਕੰਮ ਨਿਬੇੜ ਤੇ ਹੁਣ ਆਪਾਂ ਸਬਜ਼ੀ ਕੱਟਣ ਲੱਗੇ ਆ। ਤੇ ਲਓ ਜੀ, ਆਪਾਂ ਇੱਧਰ ਸਬਜ਼ੀ ਕੱਟਦੇ ਆ। ਤੇ ਹਨੇਰੀ ਨੇ ਤਾਂ ਬੁਰਾ ਹਾਲ ਕਰਤਾ, ਹਨੇਰੀ ਬਹੁਤ ਜ਼ਿਆਦਾ ਆ ਗਈ। ਤੇ ਲਓ ਜੀ, ਲਓ ਜੀ, ਇੱਧਰ ਆ ਗਿਆ ਮੀਂਹ, ਪੂਰੀ ਹਨੇਰੀ ਮੀਂਹ।
ਮੀਂਹ ਬਹੁਤ ਜ਼ਿਆਦਾ ਪੈ ਰਿਹਾ ਜੀ ਤੇ ਆਪਾਂ ਬਣਾਉਣ ਲੱਗੇ ਹਾਂ ਜੀ ਸਬਜ਼ੀ ਹੁਣ। ਤੇ ਲਓ ਜੀ, ਆਪਾਂ ਇੱਧਰ ਰੱਖ ਲਿਆ ਆਪਾਂ ਕੁੱਕਰ ਤੇ ਆਪਾਂ ਵਿੱਚ ਪਾਉਣੇ ਆ ਤੇਲ। ਤੇ ਲਓ ਜੀ, ਇੱਧਰ ਆਪਣੀ ਸਬਜ਼ੀ ਆਪਾਂ ਕੱਟ ਲਈ, ਇੱਧਰ ਪਿਆਜ਼ ਵੀ, ਲਸਣ, ਮਸਾਲਾ ਆਪਾਂ ਤਿਆਰ ਕਰ ਲਿਆ ਸਾਰਾ ਕੁਛ। ਤੇ ਆਪਾਂ ਇਹਦੇ ਵਿੱਚ ਪਾਉਣ ਲੱਗੇ ਆਂਗੇ ਲਸਣ। ਪਹਿਲਾਂ ਆਪਾਂ ਲਸਣ ਤੜਕਾਵਾਂਗੇ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਤਾ ਥੋੜ੍ਹਾ ਜਿਹਾ ਜੀਰਾ। ਤੇ ਲਓ ਜੀ, ਆਪਾਂ ਥੋੜ੍ਹੇ ਜਿਹੇ ਪਿਆਜ਼ ਆਪਾਂ ਇਹਦੇ ਵਿੱਚ ਪਾਵਾਂਗੇ, ਪਹਿਲਾਂ ਭੁੰਨਾਂਗੇ ਕੁਛ, ਆਪਾਂ ਸਬਜ਼ੀ ਦੇ ਵਿੱਚ ਪਾਵਾਂਗੇ ਪਿਆਜ਼। ਤੇ ਲਓ ਜੀ, ਆਪਾਂ ਮਿਰਚ ਵੀ ਪਾਤੀ ਇਹਦੇ ਵਿੱਚ, ਹਰੀਆਂ ਮਿਰਚਾਂ ਕੱਟੀਆਂ ਹੋਈਆਂ ਪਾਤੀਆਂ। ਤੇ ਲਓ ਜੀ, ਆਪਾਂ ਇੱਧਰ ਆਪਾਂ ਲੂਣ ਮਿਰਚ ਵੀ ਪਾਤਾ ਜੀ ਇਹਦੇ ਵਿੱਚ। ਤੇ ਲਓ ਜੀ, ਆਪਾਂ ਇਹਦੇ ਵਿੱਚ ਸਬਜ਼ੀ ਪਾਉਣ ਲੱਗੇ ਆਂਗੇ ਤੋਰੀਆਂ ਦੀ। ਆਪਾਂ ਵਿੱਚੇ ਪਿਆਜ਼ ਪਾਤੇ, ਵਿੱਚੇ ਤੋਰੀਆਂ ਪਾਤੀਆਂ। ਤੇ ਲਓ ਜੀ, ਆਪਾਂ ਇੱਧਰ ਕੁੱਕਰ ਦਾ ਢੱਕਣ ਲਾ ਦਿੱਤਾ ਤੇ ਸਬਜ਼ੀ ਆਪਣੀ ਬਣ ਰਹੀ ਹੈ। ਤੇ ਦੇਖੋ ਜੀ, ਮੀਂਹ ਅੱਜ, ਗਰਮੀ ਬਹੁਤ ਜ਼ਿਆਦਾ ਸੀਗੀ ਜੀ ਅੱਜ। ਤਾਂ ਦੇਖੋ ਹੁਣ ਮਾੜੀ ਜਿਹੀ ਠੰਡ ਹੋ ਜੂਗੀ, ਚੱਲ ਮੀਂਹ ਪੈਣ ਨਾਲ ਰਾਹਤ ਮਿਲੂਗੀ ਮਾੜੀ ਜਿਹੀ ਸਰੀਰ ਨੂੰ।
ਚਲੋ। ਲਓ ਜੀ, ਆਪਾਂ ਕੁੱਕੜ ਕਰਤੇ ਬੰਦ। ਤੇ ਲਓ ਜੀ, ਆਪਣੀ ਸਬਜ਼ੀ ਇੱਧਰ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਦੁੱਧ। ਤੋਰੀਆਂ ਦੀ ਸਬਜ਼ੀ 'ਚ ਦੁੱਧ ਨਾਲ ਬਣਦੀ ਹੈ ਬਹੁਤ ਵਧੀਆ। ਤੇ ਲਓ ਜੀ, ਆਪਣੀ ਇੱਧਰ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ, ਬਹੁਤ ਹੀ ਵਧੀਆ। ਆਪਾਂ ਆਟਾ ਵੀ ਗੁੰਨ ਕੇ ਰੱਖਤਾ ਜੀ ਨਾਲ ਹੀ, ਤੇ ਬਸ ਆਪਾਂ ਰੋਟੀ ਬਣਾ ਲਾਂਗੇ ਨਾਲ ਦੀ ਨਾਲ। ਤੇ ਆਪਾਂ ਕਰਨ ਲੱਗੇ ਹਾਂ ਜੀ ਬਲੌਗ the and. ਜੇ ਤੁਸੀਂ ਨਵੇਂ ਆਏ ਹੋ ਚੈਨਲ ਤੇ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ।